ਜੀ, ਅੱਜ ਆਪਾਂ ਤੁਹਾਨੂੰ ਦੱਸਦੇ ਆ ਅੰਬਰੇਲਾ ਪਲਾਜ਼ੋ ਦੀ ਕਟਿੰਗ। ਠੀਕ ਹੈ ਜੀ, ਆਪਣੇ ਕੋਲੇ ਸਲਵਾਰ ਦਾ 3 ਮੀਟਰ ਕੱਪੜਾ ਹੈ, ਸਿਲਕੀ ਕੱਪੜਾ, ਇਹ ਲਾਈਨਿੰਗ ਵਾਲਾ ਪਲਾਜ਼ੋ ਬਣਾਉਣਾ ਇਹ। ਤੇ ਇਹ ਆਪਾਂ ਨੇ ਇਸ ਤਰੀਕੇ ਨਾਲ ਕਰਕੇ ਰੱਖ ਲਿਆ। ਇਹ ਵਾਲਾ ਹੈਗਾ ਆਪਣਾ ਰੇਬ ਪਾਸਾ, ਇੱਧਰ ਆਪਣੀਆਂ ਕੰਨੀਆਂ, ਠੀਕ ਹੈ। ਤੇ ਇਦਾਂ ਆਪਾਂ ਨੇ ਇਹਨੂੰ ਰੱਖ ਲੈਣਾ, ਠੀਕ ਹੈ। ਇਦਾਂ ਆਪਾਂ ਨੇ ਰੱਖ ਕੇ ਸੈੱਟ ਕਰ ਲੈਣਾ। ਇਹ ਤਿਲਕਣਾ ਕੱਪੜਾ ਬਹੁਤ ਹੈ ਤੇ ਇਹਨੂੰ ਆਪਾਂ ਇਦਾਂ ਹੀ ਸੈੱਟ ਕਰ ਲਾਂਗੇ, ਠੀਕ ਹੈ, ਕਰ ਲਾਂਗੇ ਵਿੱਚੋਂ। ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਾਂਗੇ ਨਿਸ਼ਾਨ ਲਾਉਣੇ। ਇੱਥੋਂ ਆਪਾਂ ਕਾਰਨਰ ਤੋਂ ਇੱਕ ਰੱਖ ਕੇ ਤੇ ਆਪਾਂ ਨੇ ਇਹ 14 ਇੰਚ ਤੇ ਆਪਾਂ 14.5 ਤੇ ਨਿਸ਼ਾਨ ਲਾਇਆ। ਤੇ ਇਹ ਜਿਹੜਾ ਆਪਾਂ ਇਹ ਕਿਵੇਂ ਪਤਾ ਲੱਗੂ ਵੀ 14.5 ਤੇ ਲਾਉਣਾ? ਜਿੰਨੀ ਆਪਣੀ ਹੈਗੀ ਬੈਲਟ, ਉਹਦੇ ਹਿਸਾਬ ਨਾਲ ਆਪਾਂ ਇੱਥੋਂ ਨਿਸ਼ਾਨ ਲਾਣਾ ਆ, ਗਲਾਈ ਵਿੱਚ ਆਪਣਾ ਇਹ ਜਾਣਾ ਹੈ, ਠੀਕ ਹੈ। ਤੇ ਇੱਥੋਂ ਆਪਾਂ ਰੱਖ ਕੇ 14.5 ਤੇ ਉੱਪਰ ਇੰਚੀ ਟੇਪ ਉੱਥੇ ਹੀ ਰੱਖਣਾ ਤੇ ਆਪਾਂ 14.5 14 ਦੇ ਨਿਸ਼ਾਨ ਇੱਥੇ ਰੱਖੇ ਪੜੇ ਤੇ 14.5 14 ਆਪਾਂ ਇਦਾਂ ਨਿਸ਼ਾਨ ਲਾ ਲੈਣਾ ਸਾਰੇ ਗਲਾਈ ਗਲਾਈ 'ਚ ਘੁਮਾ ਕੇ ਇਹਨੂੰ। ਤੇ ਇਦਾਂ ਹੀ ਆਪਾਂ ਇਹਦਾ ਨਿਸ਼ਾਨ ਸਾਰੇ ਲਾਉਣੇ ਆ ਗਲਾਈ 'ਚ, ਫਿਰ ਆਪਣਾ ਇਹ ਨੀਚੇ ਵਾਲ ਸੋਹਣੇ ਬਣ ਜਾਂਦੇ ਆ। ਹੁਣ ਆਪਾਂ ਇਹਨੂੰ ਮਿਣ ਲਾਂਗੇ ਗਲਾਈ ਗਲਾਈ 'ਚ ਹੀ ਇੱਥੋਂ ਰੱਖ ਕੇ ਇਸ ਤਰ੍ਹਾਂ। ਇਹ ਆਪਣਾ 11 ਇੰਚ ਆ ਗਿਆ। ਸੈਵਨ ਸਲਵਾਰ ਆ, 37 ਇੰਚ ਸਲਵਾਰ, ਆਪਾਂ 2 ਇੰਚ ਨੀਵਾਂ ਰੱਖਣਾ ਹੁੰਦਾ ਪਲਾਜ਼ੋ। ਤੇ ਇਹ ਆਪਾਂ ਕਰਾਂਗੇ ਕਟਿੰਗ। ਤੇ ਬੈਲਟ ਹੈਗੀ ਇਹਦੀ, ਬੈਲਟ ਪਾਵਾਂਗੇ ਜਿਵੇਂ ਸਲਵਾਰ ਦੇ ਪਾਉਣੇ ਉਸੇ ਹਿਸਾਬ ਨਾਲ ਹੀ ਆਪਾਂ ਨੇ ਉੱਪਰ ਬੈਲਟ ਪਾਉਣੀ ਜਿਹੜੀ। ਇੱਥੋਂ ਆਪਾਂ ਨੇ 4 ਇੰਚ ਛੱਡਾਂਗੇ, ਆਪਾਂ ਇਹਦੀ ਨਾ 5 ਇੰਚ ਬੈਲਟ ਪਾਵਾਂਗੇ, ਕਿਉਂਕਿ ਇਹਦੀ ਫਿਰ ਆ ਜੋੜ ਓਨਾ ਹੀ ਘੱਟ ਪੈ ਜਾਂਦਾ ਜੇ ਆਪਾਂ। ਹੁਣ ਆਪਾਂ ਨੇ ਜਿਹੜਾ 4 ਇੰਚ ਬੈਲਟ ਦਾ ਉੱਪਰ ਛੱਡਾਂਗੇ ਤੇ ਇਹਦੀ ਆਪਾਂ 5 ਇੰਚ ਬੈਲਟ ਤਿਆਰ ਕਰਨੀ ਹੈ ਤੇ ਇੱਥੋਂ ਆਪਣਾ ਜੋੜ ਉਹੀ ਛੋਟਾ ਪੈ ਜਾਊਗਾ। ਤੇ ਇਹ ਆਪਾਂ 40 ਇੰਚ ਤੇ ਨਿਸ਼ਾਨ ਲਾਵਾਂਗੇ, ਆਪਾਂ ਨੇ ਇਹ ਕਰਨਾ ਹੈਗਾ 39 ਇੰਚ ਤਿਆਰ, ਠੀਕ ਹੈ। ਤੇ ਇਹਦੇ ਆਪਾਂ ਨੀਚੇ ਤੋਂ ਕਰਾਵਾਂਗੇ ਪੀਕੋ। ਤੇ ਅੱਜ ਲਾਈਟ ਹੈ ਨਹੀਂ ਸੀਗੀ ਤੇ ਵਾਲ ਜਿਹੜੇ ਬਹੁਤ ਪਏ ਵੇ ਕੱਪੜੇ 'ਚ, ਪ੍ਰੈਸ ਪਹਿਲਾਂ ਕੀਤਾ ਸੀ, ਦੁਬਾਰਾ ਫੇਰ ਉਦਾਂ ਹੀ ਬਣ ਗਿਆ। ਤੇ ਹੁਣ ਆਪਾਂ ਇੱਥੋਂ ਜਿਹੜਾ ਇਹਨੂੰ ਮਿਣ ਲੈਣਾ ਨਿਸ਼ਾਨ ਆਪਾਂ, ਇਹ ਆਪਣਾ 35.5 ਹੋ ਗਿਆ, ਠੀਕ ਹੈ। 35.5 ਇੱਥੇ ਲਾ ਲਿਆ, 35.5 ਆਪਾਂ ਨੇ ਇੱਥੇ ਲਾ ਲਿਆ। ਦੋ ਨਿਸ਼ਾਨ ਲਾ ਕੇ ਫਿਰ ਆਪਾਂ ਇੱਧਰੋਂ ਥੋੜਾ ਜਿਹਾ ਹਿਲਾਵਾਂਗੇ, ਇੱਥੇ ਰੱਖਾਂਗੇ ਇੱਥੋਂ ਤੇ ਇਦੂਗਾ ਫਿਰ 35.5 ਦਾ ਲਾਵਾਂਗੇ, ਫਿਰ ਆਪਾਂ ਇੱਕ ਨਿਸ਼ਾਨ ਹੋਰ 35.5 ਦਾ ਲਾਵਾਂਗੇ, ਫਿਰ ਇਹਨੂੰ ਅੱਗੇ ਕਰਾਂਗੇ ਥੋੜਾ ਜਿਹਾ ਤੇ ਫਿਰ ਆਪਾਂ ਇੱਥੋਂ 35.5 ਤੇ ਫਿਰ ਲਾ ਕੇ ਤੇ ਇਦਾਂ ਹੀ ਆਪਾਂ ਸਾਰੇ ਨਿਸ਼ਾਨ ਆਪਾਂ ਨੇ ਪੂਰੇ ਕਰ ਲੈਣੇ ਆ, ਠੀਕ ਹੈ ਜੀ। ਇਦਾਂ ਆਪਾਂ ਇਹ ਨਿਸ਼ਾਨ ਸਾਰੇ ਲਾ ਲੈਣੇ ਆ। ਤੇ ਹੁਣ ਆਪਾਂ ਇਹਦੀ ਜਿਹੜੀ ਝੋਲੀ ਦਾ ਨਿਸ਼ਾਨ ਕਿਵੇਂ ਲਾਉਣਾ, ਝੋਲੀ ਜਿਹੜੀ ਆਪਣੀ ਇੱਥੋਂ ਕਟਿੰਗ ਕਰਨੀ ਹੈ, ਠੀਕ ਹੈ। ਇਹ ਆਪਾਂ ਨੇ ਆਹ ਚੀਜ਼ ਜਿਹੜੀ ਆ ਉੱਪਰੋਂ 10 ਇੰਚ ਮਿਣਾਂਗੇ ਨਿਸ਼ਾਨ ਕੋਲੋਂ, ਇੱਥੇ ਆਪਣੀ ਬੈਲਟ ਲੱਗਣੀ ਆ। ਇਹ ਆਪਾਂ ਬੈਲਟ ਦੇ ਹਿਸਾਬ ਨਾਲ ਗਲਾਈ ਕੀਤੀ ਆ 11 ਇੰਚ ਤੱਕ ਤੇ ਇੱਥੋਂ ਆਪਾਂ 10 ਤੇ ਨਿਸ਼ਾਨ ਲਾ ਲਿਆ ਤੇ 10 ਤੋਂ ਨਿਸ਼ਾਨ ਲਾ ਕੇ ਇੱਥੋਂ 2 ਇੰਚ ਆਪਾਂ ਨੇ ਇੱਧਰ ਨੂੰ ਨਿਸ਼ਾਨ ਲਾ ਕੇ ਇਸ ਤਰ੍ਹਾਂ ਆਪਾਂ ਖਾਨਾ ਇਹ ਬਣਾ ਲੈਣਾ। ਇਹਦੇ ਨਾਲ ਸਿੱਧਾ ਇਹਦੇ ਨਾਲ ਹੀ ਮਿਲਾਉਣਾ। ਆਹ ਤਾਂ ਆਪਣਾ ਥੋੜਾ ਜਿਹਾ ਵਾਧੂ ਕੱਪੜਾ ਸੀ ਥੋੜਾ ਜਿਹਾ, ਤੇ ਇੱਥੋਂ ਆਪਾਂ ਨੇ ਕਾਟ ਚੱਕ ਕੇ ਇਹਦੀ ਗਲਾਈ ਜਿਹੜੀ ਇੱਥੋਂ ਆਪਾਂ ਥੋੜੀ ਜਿਹੀ ਗਲਾਈ ਕਰਕੇ ਇਦਾਂ ਹੀ ਗਲਾਈ ਕਰਨੀ ਆ, ਉੱਪਰੋਂ ਆਪਣਾ ਸਿੱਧਾ ਹੀ ਇਦਾਂ ਲਾਵਾਂਗੇ। ਤੇ ਫਿਰ ਇੱਥੇ ਆਪਾਂ ਜਿਹੜਾ ਜੋੜ ਕਟਿੰਗ ਕਰਕੇ ਜੋੜ ਪਾ ਲਾਂਗੇ ਇੱਕ ਇਸ ਸਾਈਡ ਤੋਂ। ਪਹਿਲਾਂ ਆਪਾਂ ਸਾਰਿਆਂ ਤੋਂ ਆਹ ਜਿਹੜੀ ਚੀਜ਼ ਆ ਕਟਿੰਗ ਕਰ ਲਾਂਗੇ ਇੱਥੋਂ। ਹੁਣ ਆਪਾਂ ਜਿਹੜੀ ਆ ਝੋਲੀ ਦੀ ਕਾਟ ਆ ਜਿਹੜੀ ਇਹਨੂੰ ਪਾ ਲਾਂਗੇ ਕਾਟ ਨੂੰ ਇੱਦਾਂ, ਠੀਕ ਹੈ। ਇੱਥੋਂ ਆਪਾਂ ਨੇ ਝੋਲੀ ਦੀ ਕਾਟ ਪਾ ਲਈ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹੀ ਸੈੱਟ ਕਰਕੇ ਫਿਰ ਆਪਾਂ ਜਿਹੜੀ ਆਹ ਚੀਜ਼ ਕਟਿੰਗ ਕਰਾਂਗੇ ਸਾਈਡ ਤੋਂ। ਇਹਦੀ ਆਪਾਂ ਸੌਰੀ ਤੁਹਾਨੂੰ ਦੱਸਣਾ ਸੀ ਇੱਕ ਵੀ ਜਿਹੜੀ ਆਪਣੀ ਇੱਥੋਂ ਕਾਟ ਹੁੰਦੀ ਆ ਝੋਲੀ ਵਾਲੀ ਸਿਉਣ ਆ ਨਾ, ਇਹ ਆਪਾਂ ਜਿੰਨੇ ਬਾਕੀ ਸਾਰਾ ਨਿਸ਼ਾਨ ਲਾਇਆ ਜਿੰਨਾ, ਤੇ ਇੱਥੋਂ ਆਪਾਂ ਨੇ ਹੁਣ ਆਪਾਂ ਜਿਹੜਾ ਇੱਥੋਂ ਇੱਧਰਲੀ ਸਾਈਡ ਆ ਨਾ ਆਪਣੀ, ਇੱਥੋਂ ਆਪਣੇ ਪਲਾਜ਼ੋ ਦੀ ਨਹੀਂ ਖਿੱਚ ਜੀ ਪੈਣ ਲੱਗ ਜਾਂਦੀ, ਭਾਵੇਂ ਆਪਾਂ ਅੰਬਰੇਲਾ ਬਣਾਈਏ ਭਾਵੇਂ ਆਪਾਂ ਦੂਸਰਾ ਬਣਾਈਏ, ਤੇ ਉਧਰਲੀ ਸਾਈਡ ਤੋਂ ਆਪਣਾ ਜਿਹੜਾ ਨੀਵਾਂ ਹੋ ਜਾਂਦਾ ਪਲਾਜ਼ੋ। ਤੇ ਇਹਦੀ ਆਪਾਂ ਪ੍ਰੋਪਰ ਇਹਦੀ 1 ਇੰਚ ਆਪਾਂ ਇੱਧਰੋਂ ਨੀਵਾਂ ਰੱਖਣਾ, ਠੀਕ ਹੈ, 1 ਜਾਂ 1.5 ਇੰਚ ਇੱਧਰੋਂ ਆਪਾਂ ਲੰਬਾਈ ਵੱਧ ਰੱਖਣੀ ਇਹਦੀ। ਕੰਨੀ ਆਪਣੀ ਜਿਹੜੀ ਇੱਧਰਲੀ ਸਾਈਡ ਕੰਨੀ ਹੈ, ਇੱਥੋਂ ਆਪਾਂ 1.5 ਇੰਚ ਵੱਧ ਰੱਖ ਲਾਂਗੇ ਇੱਥੋਂ। ਤੇ ਇਹ ਆਪਾਂ 1.5 ਇੰਚ ਜਿਹੜਾ ਵੱਧ ਰੱਖਿਆ, ਇਹਦੀ ਘਟਦੀ ਘਟਦੀ ਆਪਾਂ ਨੇ ਇਦਾਂ ਗਲਾਈ ਲਿਜਾ ਕੇ ਇਹਦੇ ਨਾਲ ਮਿਲਾਉਣੀ ਹੈ। ਇਹ ਆਪਾਂ ਜਿਹੜੀ ਹੈ ਆਹ ਚੀਜ਼ ਲੰਬਾਈ ਜਿਹੜੀ ਹੈ ਜ਼ਰੂਰੀ ਹੈ ਇਹ ਵੱਧ ਰੱਖਣੀ, ਫਿਰ ਆਪਣਾ ਜਿਹੜਾ ਵਿਚਾਲੜੀ ਸਿਉਣ ਜਿਹੜੀ ਖਿੱਚਵੀਂ ਚੱਕਵੀਂ ਜੀ ਨਹੀਂ ਬਣਦੀ। ਤੇ ਇੱਥੋਂ ਵੀ ਆਪਾਂ ਥੋੜੀ ਜਿਹੀ ਇਹਦੀ ਕੰਨੀ ਜਿਹੜੀ ਲਾ ਦੇਣੀ, ਇੱਥੋਂ ਕਾਟ ਪਾ ਦਿਆਂਗੇ ਝੋਲੀ ਤੱਕ, ਠੀਕ ਹੈ। ਜਿਹੜੀ ਇਹ ਝੋਲੀ ਦਾ ਨਿਸ਼ਾਨ ਹੈ ਇੱਥੋਂ ਰੱਖ ਕੇ ਤੇ 1.5 ਇੰਚ ਕੱਪੜਾ ਆਪਾਂ ਇੱਧਰੋਂ ਕਟਿੰਗ ਕਰ ਦੇਣਾ, ਤਾਂ ਕਿ ਆਪਣੇ ਜਿਹੜੀ ਵਿਚਾਲੜੀ ਸਿਉਣ ਹੈ ਉਹਦੀ ਖਿੱਚ ਨਾ ਪਵੇ। ਤੇ ਨਹੀਂ ਆਪਣਾ ਜਿਹੜਾ ਪਲਾਜ਼ੋ ਹੈ ਉਹ ਵਿਚਾਲੇ ਤੋਂ ਖਿੱਚਵਾਂ ਜਿਹਾ ਬਣ ਜਾਂਦਾ ਤੇ ਜਿਹੜੀ ਸਾਈਡਾਂ ਫਿਰ ਉਹ ਬਾਹਲੀਆਂ ਨੀਵੀਆਂ ਜਿਹੀਆਂ ਬਣ ਜਾਂਦੀਆਂ। ਤੇ ਆਪਾਂ ਜਿਹੜਾ ਸਾਈਡ ਤੋਂ ਉਧਰਲੀ ਸਾਈਡ ਗਲਾਈ ਆ, ਉਧਰੋਂ ਆਪਾਂ ਥੋੜਾ ਜਿਹਾ ਘਟਾ ਕੇ ਗਲਾਈ ਕੱਟਾਂਗੇ। ਕੇਰਾ ਨਿਸ਼ਾਨ ਆਪਾਂ ਓਨਾ ਹੀ ਲਾ ਲਿਆ ਉਧਰ ਵੀ। ਹੁਣ ਆਪਾਂ ਇਧਰੋਂ ਆਪਾਂ 1.5 ਇੰਚ ਵੱਧ ਰੱਖ ਲਿਆ, ਇਹਦੀ ਗਲਾਈ ਆਪਾਂ ਇੱਥੋਂ ਕੱਟਾਂਗੇ ਇਦਾਂ, ਠੀਕ ਹੈ। ਆਹ ਆਪਣਾ ਹੋ ਗਿਆ, ਜਿੱਥੇ ਜਿੱਥੇ ਆਪਾਂ ਨਿਸ਼ਾਨ ਲਾਇਆ ਉਹਦੇ ਉੱਪਰ ਹੀ ਕੱਟ ਕਰਨਾ। ਤੇ ਆਹ ਜਿਹੜਾ ਨਿਸ਼ਾਨ ਹੈ ਇੱਧਰ ਨੂੰ ਆਪਾਂ 1.5 ਇੰਚ ਦਾ ਨਿਸ਼ਾਨ ਇੱਧਰੋਂ ਲਾ ਕੇ ਤੇ ਇਹਦੇ ਨਾਲ ਉੱਪਰ ਨੂੰ ਇਸ ਤਰ੍ਹਾਂ ਘਟਦਾ ਘਟਦਾ ਮਿਲਾ ਦੇਣਾ ਆਪਾਂ।
ਇਹ ਗਲਾਈ ਪਾਈ ਹੈ ਜੀ?
ਨਹੀਂ, ਇਹ ਆਪਾਂ ਕਾਟ ਜਿਹੜੀ ਹੈ ਕੰਨੀ ਵੱਲੋਂ ਥੋੜੀ ਜਿਹੀ ਪੈਂਦੀ ਹੁੰਦੀ ਹੈ, ਗਲਾਈ ਨਹੀਂ, ਬਸ ਸਿੱਧੀ ਕਾਟ ਹੀ ਪਾਉਣੀ ਹੈ। ਆਹ ਚੀਜ਼ ਆਪਣੀ ਇੱਦਾਂ ਹੋ ਗਈ। ਆਹ ਝੋਲੀ ਤੱਕ ਆਪਾਂ ਇਹ ਕਾਟ ਇੰਨੀ ਕੁ ਪਾਉਣੀ ਆ, ਇਹਦੇ ਨਾਲ ਜਾਨੀ ਆਹ ਸਿਉਣ ਜਿਹੜੀ ਖਿੱਚਵੀਂ ਨਹੀਂ ਬਣਦੀ। ਤੇ ਕੁਛ ਆਪਣਾ 1.5 ਇੰਚ ਆ ਵੱਧ ਹੋ ਗਿਆ। ਹੁਣ ਆਪਾਂ ਇੱਥੇ ਜੋੜ ਪਾਉਣਾ ਇੱਕ ਤਾਂ, ਪਹਿਲਾਂ ਆਪਾਂ ਇਹ ਕੱਟ ਕਰਾਂਗੇ, ਤੁਹਾਨੂੰ ਦਿਖਾਉਣੇ ਆ ਕਿੱਦਾਂ ਕਟਿੰਗ ਕਰਨੀ ਹੈ।
ਇੱਥੋਂ ਰੱਖ ਕੇ ਆਪਾਂ ਨੇ ਥੋੜਾ ਜਿਹਾ ਸਾਈਡ ਤੋਂ ਆਪਾਂ ਇੱਥੋਂ ਕਾਟ ਪਾਉਣੀ। ਇਹਦੀ ਸਾਈਡ ਜਿਹੜੀ ਰੇਬ ਹੁੰਦੀ ਹੈ ਨੀਵੀਂ ਹੋ ਜਾਂਦੀ ਹੈ। ਆਪਾਂ ਇੰਚ ਵੀ ਘੱਟ ਕੱਟ ਸਕਦੇ ਹਾਂ ਉੱਧਰਲੀ ਸਾਈਡ, ਕਿਉਂਕਿ ਰੇਬ ਇਹਨੇ ਵੱਧ ਜਾਣਾ, ਇਦਾਂ ਖਿੱਚਿਆ ਜਾਣਾ, ਜਿੰਨਾ ਮਰਜ਼ੀ ਵੱਧ ਜਾਓ। ਇੰਚ ਦੀ ਆਪਾਂ ਕਾਟ ਪਾ ਸਕਦੇ ਹਾਂ ਉੱਧਰਲੀ ਸਾਈਡ ਤੇ। ਆਪਾਂ ਨੇ ਇਹਦੀ 0.75 ਇੰਚ ਦੀ ਕਾਟ ਪਾਤੀ ਹੈ। ਹੁਣ ਆਪਾਂ ਇੱਥੇ ਜਿਹੜਾ ਇਹਦਾ ਜੋੜ ਪਾਉਣਾ ਹੈ। ਤੇ ਹੁਣ ਆਪਾਂ ਜਿਹੜਾ ਸਾਈਡ ਤੋਂ ਆਪਣਾ ਕੱਪੜਾ ਲਿਆ, ਇਹ ਆਪਣਾ ਇਦਾਂ ਹੀ ਤਿੱਖਾ ਜਿਹਾ ਉਵੇਂ ਹੀ ਲਿਆ ਤੇ ਇਦਾਂ ਹੀ ਆਪਾਂ ਜੋੜ ਪਾਉਣਾ ਇਹਦਾ। ਇਹਨੂੰ ਆਪਾਂ ਕੰਨੀ ਜਿਹੜੀ ਕੰਨੀ ਦੇ ਨਾਲ ਹੀ ਰੱਖਾਂਗੇ। ਇਹ ਆਪਣੀ ਕੰਨੀ ਹੈ, ਠੀਕ ਹੈ, ਇੱਧਰਲੀ। ਹੁਣ ਆਪਾਂ ਜਿਹੜਾ ਜੋੜ ਪਾਉਣਾ, ਇਹ ਆਪਾਂ ਨੇ ਕੰਨੀ ਜਿਹੜੀ ਇਹਦੇ ਨਾਲ ਤੋਂ ਕੰਨੀ ਦੇ ਨਾਲ ਕੰਨੀ ਮਿਲਾ ਕੇ ਇਦਾਂ ਆ ਜਿਹੜਾ ਆਪਣਾ ਸਾਈਡ ਤੋਂ ਲਿਆ, ਇੱਥੋਂ ਰੱਖ ਕੇ ਇਦਾਂ ਹੀ ਇਹਦਾ ਜੋੜ ਪਾਉਣਾ ਆਪਾਂ, ਠੀਕ ਹੈ। ਇੱਥੇ ਰੱਖ ਲੈਣਾ ਤੇ ਇਦਾਂ ਇਹਨੂੰ ਜੋੜ ਪਾ ਲਾਂਗੇ ਆਪਾਂ ਇਹਦੇ ਬਰਾਬਰ, ਠੀਕ ਹੈ। ਇਦਾਂ ਰੱਖ ਲਿਆ। ਹੁਣ ਆਪਣੇ ਜਿੱਥੇ ਜਿੱਥੇ ਇਹਦੀ ਗਲਾਈ ਹੈ ਉਹਦੇ ਹਿਸਾਬ ਨਾਲ ਹੀ ਆਪਾਂ ਇਹ ਕੱਟ ਕਰਨਾ। ਤੇ ਇਹ ਆਪਾਂ ਇਦਾਂ ਰੱਖ ਕੇ ਵੀ ਨਿਸ਼ਾਨ ਲਾ ਸਕਦੇ ਹਾਂ। ਇੱਕ ਮਿੰਟ, ਜਿਵੇਂ ਇਹ ਉੱਥੇ ਹੀ ਪਿਆ ਰਹਿਣ ਦੇਣਾ ਇਦਾਂ ਹੀ, ਤੇ ਜਿਹੜਾ ਨੀਚੇ ਵਾਲਾ ਕੱਪੜਾ ਉਹਨੂੰ ਇਦਾਂ ਰੱਖ ਚੱਕ ਕੇ ਤੇ ਇਹਦੇ ਉੱਪਰਲੀ ਸਾਈਡ ਨੂੰ ਕਰ ਲਾਂਗੇ ਅਸੀਂ। ਉਹ ਕੱਪੜਾ ਆਪਣਾ ਉੱਥੇ ਹੀ ਦੇਖ ਲੈਣਾ, ਇੰਨਾ ਵਧਮਾ ਹੀ ਹੋਵੇ ਦੋਨੇ ਸਾਈਡਾਂ ਤੋਂ, ਤਾਂ ਕਿ ਆਪਣਾ ਜੋੜ ਜਿਹੜਾ ਸਹੀ ਲੱਗ ਜੇ, ਠੀਕ ਹੈ। ਘੱਟ ਨਾ ਹੋਵੇ, ਵੱਧ ਤਾਂ ਭਾਵੇਂ ਹੋਵੇ ਥੋੜਾ ਜਿਹਾ। ਹੁਣ ਆਪਾਂ ਇਹਨੂੰ ਇਦਾਂ ਹੀ ਰੱਖ ਕੇ ਬਰਾਬਰ ਕਰ ਲੈਣਾ ਸਾਰੇ ਲੜ, ਠੀਕ ਹੈ ਜੀ। ਇਦਾਂ ਆਪਾਂ ਕਰਕੇ ਹੁਣ ਇਹਦਾ ਜਿਹੜਾ ਜੋੜ ਆਪਾਂ ਕਟਿੰਗ ਕਰ ਲੈਣਾ। ਇੱਥੋਂ ਆਪਾਂ ਸਿੱਧਾ ਕੱਟਾਂਗੇ ਤੇ ਬਾਅਦ ਆਪਾਂ ਜਦੋਂ ਪਲਾਜ਼ੋ ਬਣਾਉਣੇ ਆ ਉਦੋਂ ਆਪਾਂ ਬਾਅਦ ਵਿੱਚ ਇਹਦੀ ਜਿਹੜੀ ਨੀਚੇ ਤੋਂ ਬਾਅਦ ਘੱਟ ਕੱਟ ਕਰਕੇ ਫਿਰ ਆਪਾਂ ਇਹਨੂੰ ਪੀਕੋ ਕਰਾਉਣਾ। ਇਹਦੀ ਗਲਾਈ ਜਿਹੜੀ ਇਦਾਂ ਹੀ ਆਪਾਂ ਕੱਟ ਕਰ ਲੈਣੀ। ਇਹ ਇਹਦਾ ਜੋੜ ਕਟਿੰਗ ਹੋ ਗਿਆ, ਠੀਕ ਆ। ਆਹ ਵਾਲਾ ਨੀਚੇ ਵਾਲਾ ਜੋੜ ਜਿਹੜਾ ਹੁਣ ਆਪਣਾ ਇੱਥੇ ਪੈ ਜਾਊਗਾ,
ਓਕੇ ਜੀ।
ਠੀਕ ਹੈ ਨਾ।
ਆਹ ਕੱਪੜਾ ਵਾਧੂ ਜੀ।
ਤੇ ਇਹਦੀ ਆਪਾਂ ਕਟਿੰਗ ਕਰਾਂਗੇ ਬੈਲਟ, ਤੇ ਇਹਦੀ ਲਾਈਨਿੰਗ ਜਿਹੜੀ ਲਾਈਨਿੰਗ ਦੀ ਕਟਿੰਗ ਕਰਾਂਗੇ। ਲਾਈਨਿੰਗ ਜਿਹੜੀ ਆਪਾਂ ਰੱਖਣੀ ਤਾਂ ਇਸੇ ਤਰ੍ਹਾਂ ਹੀ ਹੁੰਦੀ ਹੈ, ਤੇ ਉਹਦੀ ਜਾਨੀ ਆਪਾਂ ਨੇ ਥੋੜ੍ਹੀ ਜਿਹੀ ਉੱਚੀ ਲਾਈਨਿੰਗ ਰੱਖਣੀ ਹੁੰਦੀ ਹੈ ਇੱਧਰੋਂ। ਬਾਕੀ ਸਾਰੀ ਕਟਿੰਗ ਐਵੇਂ ਹੀ ਹੋਊਗੀ ਲਾਈਨਿੰਗ ਦੀ ਵੀ, ਇਦਾਂ ਹੀ ਵਿਛਾ ਕੇ ਇਦਾਂ ਹੀ ਰੇਬ ਬਣੂਗੀ ਉਹ।
ਠੀਕ ਹੈ ਜੀ।
ਤੇ ਪਰ ਕੱਲੀ ਆਪਾਂ ਲੈਂਥ ਘੱਟ ਰੱਖਣੀ, ਬਾਕੀ ਸਾਰੀ ਸੇਮ ਕਟਿੰਗ ਹੋਣੀ ਲਾਈਨਿੰਗ ਤੇ। ਤੇ ਜਿੰਨਾ ਕੱਪੜਾ ਆਪਣਾ ਇਹ 'ਤੇ ਲੱਗਾ ਉਨਾ ਕੱਪੜਾ ਹੀ ਆਪਣਾ ਲਾਈਨਿੰਗ ਤੇ ਲੱਗ ਜਾਂਦਾ। ਬਸ ਲੈਂਥ ਆਪਾਂ ਥੋੜ੍ਹੀ ਘਟਾਉਣੀ ਹੈ ਇਹਦੇ। ਆਪਾਂ ਆਹ ਜਿਹੜਾ ਟੱਕ ਲਾ ਲੈਣਾ ਇੱਕ, ਇਹ ਆਪਣੇ ਬੈਲਟ ਦੇ ਸਾਈਡ ਤੇ ਆਊਗਾ, ਇੱਧਰ ਆਪਣੀਆਂ ਝੋਲੀਆਂ ਦੀਆਂ ਸਿਉਣਾ ਵੱਜ ਜਾਣਗੀਆਂ, ਠੀਕ ਹੈ। ਤੇ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ ਬੈਲਟ। ਬੈਲਟ ਆਪਾਂ ਸੇਮ ਹੀ ਜਿਵੇਂ ਸਲਵਾਰ ਦੀ ਬੈਲਟ ਦੀ ਕਟਿੰਗ ਕਰਦੇ ਹਾਂ ਉਦਾਂ ਹੀ ਹੁੰਦੀ ਹੈ ਇਹ। ਤੇ ਇਹਦੀ ਹੈਗੀ ਕਿੰਨੀ ਬੈਲਟ? 22 ਇੰਚ।
22 ਇੰਚ ਤਿਆਰ ਹੈ ਜੀ।
ਹਾਂਜੀ, 22 ਇੰਚ ਤਿਆਰ ਆ। ਆਪਾਂ ਇੱਥੋਂ ਮਿਣਾਂਗੇ 23 ਇੰਚ, 1 ਇੰਚ।
ਚੜਾਈ ਉਹ ਵੀ 7 ਜੀ।
23 ਇੰਚ ਆਪਾਂ ਨੇ ਕਰਨੀ ਹੈ, 1 ਇੰਚ ਵੱਧ। ਤੇ ਚੌੜਾਈ ਆਪਾਂ ਇਹਦੀ 8 ਇੰਚ ਕਰਾਂਗੇ, ਕਿਉਂਕਿ ਆਪਾਂ 5 ਇੰਚ ਤਿਆਰ ਕਰਨੀ ਹੈ।
ਠੀਕ।
ਹਾਂਜੀ, ਤੇ 4 ਵੀ ਕਰ ਸਕਦੇ ਆ, ਉਹੀ ਥੱਲੇ ਜੋੜ ਦਾ ਹੋ ਜਾਂਦਾ, ਥੋੜਾ ਜੋੜ ਵੱਧ ਪੈ ਜਾਂਦਾ ਫਿਰ। ਤੇ ਆਪਾਂ ਲਾਸਟਿਕ ਪਾਉਣੀ ਇਹਦੇ ਤੇ, ਤਾਂ ਕਰਕੇ ਆਪਾਂ ਝੋਲੀ ਇਹ ਦੋਨੇ ਪਾਸੇ ਇੱਕੋ ਜਿਹੇ ਗੋਲ ਮਤਲਬ ਬਣਾਵਾਂਗੇ। ਝੋਲੀ ਇਹਦੀ ਵੱਡੀ ਹੁੰਦੀ ਹੈ, 14-15 ਇੰਚ ਤਿਆਰ ਹੁੰਦੀ ਹੈ। ਇੱਥੋਂ ਆਪਾਂ 8-8 ਲਾ ਲਾਂਗੇ, ਫੇਰ ਉਹ ਨਾ ਖਿੱਚ ਜਿਹੀ ਨਹੀਂ ਪੈਂਦੀ ਜੇ ਆਪਣਾ ਪਲਾਜ਼ੋ ਦੀ ਝੋਲੀ ਵੱਡੀ ਹੋਵੇ ਤੇ ਜਾਂ ਫਿਰ ਉਦਾਂ ਕਾਟ। ਹੁਣ ਆਪਾਂ 8-8 ਕਰਕੇ ਇਹ ਹੋ ਗਈ ਆਪਣੀ ਬੈਲਟ ਦੀ ਕਟਿੰਗ ਤੇ ਇਹ ਹੋ ਗਈ ਆਪਣੇ ਪਲਾਜ਼ੋ ਦੀ, ਠੀਕ ਹੈ। ਹੁਣ ਆਪਾਂ ਇਸੇ ਤਰੀਕੇ ਨਾਲ ਹੀ ਬਿਲਕੁਲ ਇਦਾਂ ਹੀ ਲਾਈਨਿੰਗ ਦੀ ਕਟਿੰਗ ਕਰਾਂਗੇ, ਠੀਕ ਹੈ ਜੀ। ਤੇ ਫਿਰ ਆਪਾਂ ਤੁਹਾਨੂੰ ਦੱਸਾਂਗੇ ਇਹਦੀ ਸਟਿਚਿੰਗ। ਤੇ ਮੇਰੀ ਵੀਡੀਓ ਜੀ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।